ਬਟ ਇੱਕ ਮਨ ਦੇ ਵਿੱਚ ਆਂਦਾ ਵੀ ਹੈ ਕਿਤੇ ਨਾ ਕਿਤੇ ਕਿ ਯਾਰ ਕੋਈ ਆਊਗਾ ਯਾਰ ਕੀ ਕਹੂਗਾ, ਕੋਈ ਰਿਸ਼ਤੇਦਾਰ ਆਊਗਾ ਯਾਰ, ਇਹ ਤਾਂ ਸੜਕਾਂ ਦੇ ਵਿੱਚ ਮਤਲਬ ਕਿ ਨਾ, ਮੈਂ ਜਦੋਂ ਸ਼ੁਰੂ ਕਰਿਆ ਨਾ, ਮੈਨੂੰ ਤਾਨੇ ਮਾਰੇ ਮੇਰੀ ਮੰਮੀ ਦੇ ਕੋਲ ਜਾ ਕੇ ਕਿ ਯਾਰ ਤੁਹਾਡਾ ਮੁੰਡਾ ਸੜਕ ਦੇ ਵਿੱਚ ਕੜਛੀਆਂ ਮਾਰਨੀਆਂ ਸ਼ੁਰੂ ਕਰਤੀਆਂ ਨਾ, ਇਹ ਕੰਮ ਸ਼ੁਰੂ ਕਰਤਾ ਇਹਨੇ। ਸਾਡੇ ਜਿਹੜੇ ਰਿਸ਼ਤੇਦਾਰ ਹੋ ਗਏ ਨਾ, ਇੱਕ ਬੰਦਾ ਨਹੀਂ ਇਸ ਵਲੌਗ ਨੂੰ ਸ਼ੇਅਰ ਕਰੂਗਾ।
ਹਾਂਜੀ।
ਠੀਕ ਹੈ, ਦੁਨੀਆ ਸ਼ੇਅਰ ਕਰੇਗੀ, ਪਬਲਿਕ ਸ਼ੇਅਰ ਕਰੇਗੀ, ਰਿਸ਼ਤੇਦਾਰ ਕਦੀ ਨਹੀਂ ਸ਼ੇਅਰ ਕਰਦੇ। ਤੁਸੀਂ ਆਪ ਚੈੱਕ ਵੀ ਕਰ ਲਿਓ ਭਾਵੇਂ। ਕਿਉਂਕਿ ਮੈਂ ਨਾ ਆਸਟ੍ਰੇਲੀਆ ਗਿਆ ਸੀਗਾ, ਚਲੋ ਗਏ ਸੀਗੇ ਉੱਥੇ, ਮਨ ਦੇ ਵਿੱਚ ਤਾਂ ਕੁਝ ਹੋਰ ਸੀਗਾ ਕਿ ਜਾ ਕੇ ਉੱਥੇ ਲਾਇਰ ਬਣਾਂਗੇ। ਮੇਰਾ ਐਕਚੁਅਲੀ ਜਿਹੜਾ ਸੁਪਨਾ ਸੀਗਾ, ਉਹ ਲਾਇਰ ਦਾ ਸੀਗਾ। ਜੌਬਾਂ ਦੇ ਵਿੱਚ ਜਦੋਂ ਖਰਚੇ ਪੂਰੇ ਨਹੀਂ ਹੁੰਦੇ, ਫਿਰ ਬੰਦੇ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਹੀ ਪੈਂਦਾ। ਕੜ੍ਹੀ ਚੌਲ, ਰਾਜਮਾ ਚੌਲ, ਹਨਾ, ਨਾਰਮਲ ਚਿਕਨ ਤੁਹਾਨੂੰ ਹਰ ਕਿਤੇ ਮਿਲ ਜਾਏਗਾ।
ਹਾਂਜੀ, ਹਾਂ।
ਰੋਡ ਤੇ ਕਿਤੇ ਵੀ ਮਿਲ ਜਾਏਗਾ, ਬਟ ਇੱਕ ਜਿਹੜਾ ਰੈਸਟੋਰੈਂਟ ਸਟਾਈਲ ਚਿਕਨ ਦੇਣਾ ਰੋਡ ਦੇ ਉੱਤੇ, ਉਹ ਥੋੜਾ ਮੈਂ ਦੇਖਿਆ ਕਿ ਕਿਤੇ ਕਿਤੇ ਵੀ ਨਹੀਂ ਸੀਗਾ।
ਨਹੀਂ।
ਉਹ ਚੀਜ਼ ਮੈਂ ਸ਼ੁਰੂ ਕਰੀ ਮੋਹਾਲੀ ਦੇ ਅੰਦਰ, ਜਿਹੜੇ ਕਿ ਬਟਰ ਚਿਕਨ ਸੀਗਾ, ਚਿਕਨ ਚੰਗੇਜ਼ੀ ਸੀਗੀ, ਪਾਲਕ ਚਿਕਨ ਸੀਗਾ ਔਰ ਆਪਣੇ ਕੋਲ ਰਾੜਾ ਚਿਕਨ ਹੈ। ਤੁਸੀਂ ਇਹ ਚੀਜ਼ਾਂ ਰੋਡ ਦੇ ਉੱਤੇ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਖਾਸ ਕਰ ਮੋਹਾਲੀ ਦੇ ਅੰਦਰ।
ਓਕੇ। ਦੋਸਤੋ, ਅੱਜ ਤੁਹਾਨੂੰ ਅਜਿਹੇ ਵੀਰ ਨਾਲ ਮਿਲਾਉਣੇ ਆ ਵੀ ਜਿਹੜੇ ਚਿਕਨ ਦਾ ਸਟਾਲ ਜਿਹੜੀ ਚਲਾ ਰਹੇ ਨੇ, ਛੋਟਾ ਜਿਹਾ ਭਾਵ ਕਿ ਛੋਟੀ ਜਿਹੀ ਸਟਾਲ ਤੋਂ ਬਹੁਤ ਕੁਝ ਜਿਹੜਾ ਉਹ ਲੋਕਾਂ ਨੂੰ ਖਵਾ ਰਹੇ ਨੇਗੇ। ਤੇ ਆਪਾਂ ਉਹਨਾਂ ਕੋਲੇ ਆਏ ਆ ਤੇ ਉਹਨਾਂ ਨਾਲ ਆਪਾਂ ਜਿਹੜੀ ਗੱਲਬਾਤ ਕਰਦੇ ਆ ਵੀ ਕਿਵੇਂ ਬਾਈ ਦੇ ਮਨ ਦੇ ਵਿੱਚ ਉਹ ਕਨਸੈਪਟ ਆਇਆ, ਕਿਉਂਕਿ ਬਾਈ ਆਸਟ੍ਰੇਲੀਆ ਜਾ ਕੇ ਆਇਆ, 4 ਸਾਲ ਉੱਥੇ ਜਿਹੜਾ ਆਸਟ੍ਰੇਲੀਆ ਦੇ ਵਿੱਚ ਰਿਹਾ ਗਾ। ਤੇ ਆਪਾਂ ਉਹ ਸਾਰੀ ਗੱਲਬਾਤ ਅੱਜ ਬਾਈ ਨਾਲ ਕਰਦੇ ਆ। ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਤੇ ਸਾਰਿਆਂ ਨੂੰ।
ਤੇ ਬਾਈ ਜੀ, ਆਪਣਾ ਨਾਮ ਦੱਸੋ ਕੀ ਆ?
ਭਾਜੀ, ਮੇਰਾ ਨਾਮ ਨਿਤਿਨ ਠਾਕੁਰ ਆ। ਉਹਦਾ ਬੇਸਿਕਲੀ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਔਰ ਹਾਂਜੀ।
ਠੀਕ ਹੈ। ਤੇ ਚਾਰ ਫੇਸ, ਪੰਜ ਫੇਸ ਦੇ ਵਿੱਚ ਤੁਸੀਂ ਆਪਣਾ ਚਿਕਨ ਦੀ ਜਿਹੜੀ ਇਹ ਸਟਾਲ ਚਲਾ ਰਹੇ ਹੋ। ਜੀ, ਬਹੁਤ ਸਾਰੇ ਕੰਮ ਨੇ, ਤੁਸੀਂ ਆਸਟ੍ਰੇਲੀਆ ਵੀ ਜਾ ਕੇ ਆਏ ਹੋ, ਹਨਾ? ਕੀ ਇਹੀ ਕੰਮ ਕਿਉਂ ਸੋਚਿਆ ਮਨ ਦੇ ਵਿੱਚ?
ਕਿਉਂਕਿ ਮੈਂ ਨਾ ਆਸਟ੍ਰੇਲੀਆ ਗਿਆ ਸੀਗਾ, ਚਲੋ ਗਏ ਸੀਗੇ ਉੱਥੇ, ਮਨ ਦੇ ਵਿੱਚ ਤਾਂ ਕੁਝ ਹੋਰ ਸੀਗਾ ਕਿ ਜਾ ਕੇ ਉੱਥੇ ਲਾਇਰ ਬਣਾਂਗੇ। ਮੇਰਾ ਐਕਚੁਅਲੀ ਜਿਹੜਾ ਸੁਪਨਾ ਸੀਗਾ, ਉਹ ਲਾਇਰ ਦਾ ਸੀਗਾ।
ਠੀਕ ਹੈ।
ਤੇ ਉੱਥੇ ਗਏ, ਉੱਥੇ ਜ਼ਿੰਮੇਵਾਰੀਆਂ ਇਦਾਂ ਦੀਆਂ ਪੈ ਗਈਆਂ। ਮੈਂ ਈਅਰ 12 ਕਰਨ ਗਿਆ ਸੀਗਾ, ਆਪਣੀ 12ਵੀਂ ਉੱਥੋਂ ਕੰਪਲੀਟ ਕਰੀ ਹੈ।
ਹਾਂਜੀ।
ਤੋਂ ਪੀਆਰ ਦੇ ਲਈ ਆਪਾਂ ਕਮਰਸ਼ੀਅਲ ਕੁਕਰੀ ਲੈ ਲਈ ਕਿ ਹਨਾ, ਕਿ ਇਦਾਂ ਦਾ ਇੰਟਰਸਟ ਹੈਗਾ ਨਹੀਂ ਸੀਗਾ, ਕਿਉਂਕਿ ਇੱਥੇ ਤਾਂ ਕਦੀ ਕੁਝ ਕਰਿਆ ਨਹੀਂ।
ਹਾਂਜੀ, ਹਾਂਜੀ।
ਫਿਰ ਉੱਥੇ ਜਾ ਕੇ ਰੈਸਟੋਰੈਂਟ 'ਚ ਵੀ ਕੰਮ ਕਰਿਆ, ਭਾਂਡੇ ਵੀ ਧੋਤੇ ਹੈ, ਡਿਸ਼ ਵਾਸ਼ਿੰਗ ਵੀ ਕਰੀ ਹੈ। ਫਿਰ ਹੌਲੀ ਹੌਲੀ ਜਿੱਦਾਂ ਇੰਟਰਸਟ ਵੱਧਦਾ ਗਿਆ, ਫਿਰ ਮੈਂ 12ਵੀਂ ਤੋਂ ਬਾਅਦ ਆਪਣਾ ਜਿਹੜਾ ਕਮਰਸ਼ੀਅਲ ਕੁਕਰੀ ਲੈ ਲਈ ਪੀਆਰ ਦੇ ਲਈ, ਹੈ ਨਾ।
ਹਾਂ।
ਤੇ ਫਿਰ ਉਸ ਤੋਂ ਬਾਅਦ ਚੋਂ ਮੈਂ ਆਪਣਾ ਜਿਹੜਾ ਕੰਮ ਕਰਨਾ ਉੱਥੇ ਰੈਸਟੋਰੈਂਟ ਦੇ ਵਿੱਚ ਚਾਲੂ ਕਰਿਆ।
ਹਾਂਜੀ।
ਤੇ ਹੌਲੀ ਹੌਲੀ ਜਿੱਦਾਂ ਉੱਥੋਂ ਮੈਂ ਅੱਗੇ ਵੱਧਦਾ ਗਿਆ, ਹਨਾ, ਫਿਰ ਕਿਚਨ ਹੈਲਪਰ ਦੀ ਜੌਬ ਕਰੀ ਤੇ ਇੱਕ ਸਾਲ ਦੇ ਵਿੱਚ ਐਜ਼ ਅ ਸ਼ੈਫ ਦਾ ਮੈਂ ਪੂਰਾ ਕੰਮ ਸਿੱਖ ਲਿਆ ਸੀਗਾ। ਤੇ ਫਿਰ ਉੱਥੇ 2 ਸਾਲ, 3 ਸਾਲ ਐਜ਼ ਅ ਸ਼ੈਫ ਹੀ ਕੰਮ ਕਰਿਆ ਮੈਂ।
ਠੀਕ ਹੈ।
ਹਾਂਜੀ।
ਭਾਜੀ, ਮੰਨ ਲਓ ਜਦੋਂ ਬੰਦਾ ਕੋਈ ਵੀ ਬਾਹਰ ਚਲਿਆ ਜਾਂਦਾ ਹਨਾ, ਅਗਲਾ ਕਹਿੰਦਾ ਯਾਰ ਇੰਨੇ ਪੈਸੇ ਖਰਚ ਲਏ, ਤੇ ਦੁਬਾਰਾ ਪੰਜਾਬ ਆਉਣ ਬਾਰੇ ਅਗਲਾ ਬਹੁਤ ਸੋਚਦਾ, ਕਿਉਂਕਿ ਅਗਲਾ ਕਹਿੰਦਾ ਵੀ ਲੋਕ ਕੀ ਕਹਿਣਗੇ, ਆਂਢ ਗੁਆਂਢ ਕੀ ਕਹੂਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ। ਕਦੇ ਲੱਗਿਆ ਨਹੀਂ ਮਨ ਦੇ ਵਿੱਚ ਯਾਰ ਜੇ ਮੈਂ ਵਾਪਸ ਜਾਊਂਗਾ ਤਾਂ ਲੋਕ ਮਿਹਣੇ ਮਾਰਨਗੇ?
ਭਾਜੀ, ਬਿਲਕੁਲ ਸਹੀ ਕਿਹਾ। ਸਭ ਤੋਂ ਪਹਿਲੀ ਇਦਾਂ ਕਿ ਬੰਦਾ ਆਣਾ ਹੀ ਨਹੀਂ ਚਾਹੇਗਾ।
ਹਾਂਜੀ।
ਕਿਉਂਕਿ ਉੱਥੇ ਪੈਸਾ ਹੈ, ਸਾਰਾ ਕੁਝ ਹੈ, ਵੈਲ ਸੈਟਲਡ ਹੋ ਜਾਂਦਾ ਬੰਦਾ ਜਲਦੀ, ਹੈ ਨਾ। ਤੇ ਜਿੰਨੀ ਆਪਾਂ ਮਿਹਨਤ ਉਰੇ ਕਰਦੇ ਹਾਂ, ਉਸ ਤੋਂ ਘੱਟ ਮਿਹਨਤ 'ਚ ਬੰਦਾ ਜ਼ਿਆਦਾ ਉੱਥੇ ਜਲਦੀ ਸਟੈਂਡ ਹੋ ਜਾਂਦਾ ਆਪਣੇ ਪੈਰਾਂ ਤੇ। ਤੇ ਉਹ ਆਣਾ ਵੀ ਨਹੀਂ ਚਾਹੇਗਾ। ਪਰ ਦੇਖੋ, ਫੈਮਲੀਜ਼ ਵੀ ਜਿਹੜੀਆਂ ਹੈ, ਉਹ ਇੰਪੋਰਟੈਂਟ ਹੁੰਦੀਆਂ ਆਪਣੀ ਲਾਈਫ 'ਚ, ਹੈ ਨਾ?
ਠੀਕ ਹੈ, ਹਾਂਜੀ।
ਜਿਹੜੇ ਮਾਂ ਬਾਪ ਆ, ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕਰਿਆ, ਉਹੀ ਭੇਜਣ ਵਾਲੇ ਆ। ਤੇ ਮੇਰੇ ਫਾਦਰ ਐਕਚੁਅਲੀ ਐਕਸਪਾਇਰ ਹੋ ਗਏ ਸੀਗੇ। ਹਾਂਜੀ। ਤੇ ਇਸ ਕਰਕੇ ਮੈਂ ਵਾਪਿਸ ਆ ਗਿਆ ਸੀਗਾ ਉਦੋਂ ਇੱਥੇ ਇੰਡੀਆ ਦੇ ਵਿੱਚ। ਤੇ ਫਿਰ ਮੈਂ ਆਪਣਾ ਇੱਥੇ 2018 ਚ ਆਇਆ ਸੀਗਾ, ਉਹ ਐਕਸਪਾਇਰ ਹੋ ਗਏ, ਉਸ ਦੇ ਦੌਰਾਨ ਹੀ ਮੇਰਾ ਵੀਜ਼ਾ ਵੀ ਐਕਸਪਾਇਰ ਹੋ ਗਿਆ ਸੀਗਾ।
ਅੱਛਾ।
ਹਾਂਜੀ।
ਦੁਬਾਰਾ ਨਹੀਂ ਮਤਲਬ ਬਾਹਰ ਸੋਚਿਆ ਫਿਰ ਦੁਬਾਰੇ?
ਮੈਂ ਕਰਿਆ ਸੀਗਾ, ਦੁਬਾਰਾ ਅਪਲਾਈ ਕਰਿਆ ਸੀ ਦੋ ਕੁ ਵਾਰੀ, ਬਟ ਦੋ ਵਾਰੀ ਮੇਰਾ ਵੀਜ਼ਾ ਜਿਹੜਾ ਆਸਟ੍ਰੇਲੀਆ ਨੇ ਰਿਫਿਊਜ਼ ਕਰਤਾ ਸੀਗਾ। ਹਾਂਜੀ। ਬਟ ਮਨ ਜਿਹਾ ਕੱਚਾ ਜਿਹਾ ਹੋ ਗਿਆ, ਮੈਂ ਕਿਹਾ ਨਹੀਂ, ਹੁਣ ਕਰਨਾ ਤਾਂ ਪੰਜਾਬ 'ਚ ਹੀ ਕੁਝ ਕਰਨਾ ਹੈ।
ਠੀਕ ਹੈ।
ਤੇ ਜੌਬ ਕਰਦਾ ਸੀਗਾ ਮੈਂ, BPO sector 'ਚ ਹੀ ਜੌਬ ਕਰਦਾ ਸੀਗਾ।
ਠੀਕ ਹੈ।
ਤੇ ਜੌਬ 'ਚ ਜਿੱਦਾਂ ਕਿ ਹੁਣ ਫਰੈਂਡ ਸਰਕਲ ਆ ਸਾਰੇ, ਹਨਾ?
ਹਾਂਜੀ, ਹਾਂ।
ਤੇ ਉਹਨਾਂ ਨੂੰ ਮੈਂ ਕੀ ਕਰਦਾ ਸੀਗਾ, ਮੇਰਾ ਪੈਸ਼ਨ ਹੋ ਗਿਆ ਸੀਗਾ ਇੱਕ ਫੂਡ ਦਾ, ਮਤਲਬ ਕਿ ਬਣਾਉਣਾ, ਹਨਾ, ਹਾਂਜੀ। ਆਦਤ ਹੋ ਜਾਂਦੀ, ਉਹ ਪੈਸ਼ਨ ਹੋ ਗਿਆ ਸੀਗਾ ਮੇਰਾ।
ਠੀਕ ਹੈ।
ਤੇ ਮੈਂ ਫਰੈਂਡ ਸਰਕਲ 'ਚ ਸਾਰਿਆਂ ਨੂੰ ਬੁਲਾਉਂਦਾ ਸੀਗਾ ਤੇ ਉਹਨਾਂ ਨੂੰ ਵਧੀਆ ਵੀ ਲੱਗਦਾ ਸੀਗਾ ਟੇਸਟ। ਉਹ ਮੈਨੂੰ ਇਹੀ ਸੁਜੈਸਟ ਕਰਦੇ ਸੀ, "ਯਾਰ ਨਿਤਿਨ, ਤੂੰ ਆਪਣਾ ਕਿਉਂ ਨਹੀਂ ਕੰਮ ਖੋਲਦਾ?" ਬਟ ਇੰਨੀ ਇਨਵੈਸਟਮੈਂਟ ਨਹੀਂ ਸੀਗੀ, ਹਨਾ, ਕਿ ਇੰਨੀ ਇਨਵੈਸਟਮੈਂਟ ਨਹੀਂ ਸੀਗੀ ਯਾਰ, ਇੱਕ ਦੁਕਾਨ ਦੇ ਵਿੱਚ ਅੰਦਰ ਜਾ ਕੇ ਕਿ ਇੰਨੇ ਪੈਸੇ ਖਰਚ ਕਰਕੇ ਅਸੀਂ ਦੁਕਾਨ ਦੇ ਵਿੱਚ ਜਾ ਕੇ ਤੇ ਆਪਾਂ ਉਹਨੂੰ ਸ਼ੁਰੂ ਕਰ ਲਈਏ, ਕਿਉਂਕਿ ਕੱਲ ਨੂੰ ਉਹ ਚੀਜ਼ ਚੱਲੇ ਨਾ ਚੱਲੇ, ਉਹਦੇ ਵਿੱਚ ਬਹੁਤ ਹੀ ਆਪਾਂ ਨੂੰ, ਕਿਉਂਕਿ ਆਪਾਂ ਨੂੰ ਹੁੰਦਾ ਯਾਰ, ਮਿਡਲ ਕਲਾਸ ਜਿਹੜੇ ਬੰਦੇ ਹੁੰਦੇ ਨਾ, ਉਹਨਾਂ ਨੂੰ ਸਭ ਤੋਂ ਪਹਿਲੇ ਇਹੀ ਹੁੰਦਾ ਕਿ ਬੰਦਾ ਯਾਰ ਪੈਸੇ ਲਾ ਰਿਹਾ, ਉਹ ਬੰਦਾ ਸਕਸੈਸ ਹੋਣਾ ਚਾਹੀਦਾ ਹੈ ਨਾ, ਕਿ ਪੈਸੇ ਡੁੱਬਣੇ ਨਹੀਂ ਚਾਹੀਦੇ।
ਸਹੀ ਗੱਲ ਹੈ।
ਫਿਰ ਅਸੀਂ ਡਰਦੇ ਡਰਦੇ ਇੱਕ ਸ਼ਰਮ ਵੀ ਮਰ ਜਾਂਦੀ ਹੈ। ਫਿਰ ਇੱਕ ਬੰਨੇ ਸੀਗਾ ਯਾਰ ਮੈਂ ਸਟਾਲ ਲਗਾਊਂਗਾ, ਲੋਕੀ ਕੀ ਕਹਿਣਗੇ?
ਠੀਕ ਹੈ, ਹਾਂਜੀ, ਹਾਂਜੀ।
ਹਨਾ, ਲੋਕੀ ਕੀ ਕਹਿਣਗੇ, ਲੋਕੀ ਤਾਂ ਮਿਹਣੇ
ਕਿਉਂਕਿ ਇਹ ਸਾਡੇ ਮਨ ਦੇ ਵਿੱਚ ਪਹਿਲਾਂ ਹੀ ਆਉਂਦਾ ਵੀ
ਆਪਣੇ ਪੰਜਾਬੀਆਂ, ਚਲੋ ਹੁਣ ਪੰਜਾਬੀ ਆਪਣੇ ਜਿਹੜੇ ਕੰਮ ਕਰਨਾ ਸ਼ੁਰੂ ਕਰਤਾ ਹੈ, ਬਟ ਇੱਕ ਮਨ ਦੇ ਵਿੱਚ ਆਂਦਾ ਵੀ ਹੈ ਕਿਤੇ ਨਾ ਕਿਤੇ, ਹਾਂਜੀ, ਕਿ ਯਾਰ ਕੋਈ ਆਊਗਾ ਯਾਰ ਕੀ ਕਹੂਗਾ, ਕੋਈ ਰਿਸ਼ਤੇਦਾਰ ਆਊਗਾ ਯਾਰ, ਇਹ ਤਾਂ ਸੜਕਾਂ ਦੇ ਵਿੱਚ ਮਤਲਬ ਕਿ ਨਾ, ਮੈਂ ਜਦੋਂ ਸ਼ੁਰੂ ਕਰਿਆ ਨਾ, ਮੈਨੂੰ ਤਾਨੇ ਮਾਰੇ ਮੇਰੀ ਮੰਮੀ ਦੇ ਕੋਲ ਜਾ ਕੇ ਕਿ ਯਾਰ ਤੁਹਾਡਾ ਮੁੰਡਾ ਸੜਕ ਦੇ ਵਿੱਚ ਕੜਛੀਆਂ ਮਾਰਨੀਆਂ ਸ਼ੁਰੂ ਕਰਤੀਆਂ ਨਾ, ਇਹ ਕੰਮ ਸ਼ੁਰੂ ਕਰਤਾ ਇਹਨੇ। ਸਰ, ਠੀਕ ਹੈ, ਪੈਸਾ ਹੀ ਸਾਰਾ ਕੁਝ ਅੱਜ ਦੇ ਟਾਈਮ ਦੇ ਵਿੱਚ ਹੈ ਨਾ।
ਹਾਂਜੀ, ਹਾਂ।
ਜੌਬਾਂ ਦੇ ਵਿੱਚ ਜਦੋਂ ਖਰਚੇ ਪੂਰੇ ਨਹੀਂ ਹੁੰਦੇ, ਫਿਰ ਬੰਦੇ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਹੀ ਪੈਂਦਾ। ਹਾਂਜੀ। ਤੋ ਉਹ ਸਟੈਂਡ ਲੈ ਕੇ ਫਿਰ ਸ਼ਰਮ ਨੂੰ ਅਸੀਂ ਮਾਰ ਕੇ ਤਾਂ ਇਹ ਕੰਮ ਮੈਂ ਸ਼ੁਰੂ ਕਰਿਆ ਭਾਜੀ।
ਤੇ ਕਿੰਨੇ ਰੁਪਏ ਤੋਂ ਜਿਹੜਾ ਤੁਸੀਂ ਆਪਣਾ ਇਹ ਬਿਜ਼ਨਸ ਸ਼ੁਰੂ ਕੀਤਾ ਸੀਗਾ?
ਮੈਂ ਭਾਜੀ ਬਿਜ਼ਨਸ ਜਿਹੜਾ ਚਾਲੂ ਕਰਿਆ ਸੀ, 10 ਤੋਂ 15 ਹਜ਼ਾਰ ਦੇ ਵਿੱਚ ਕਰਿਆ ਸੀਗਾ।
ਠੀਕ ਹੈ।
ਜਿਹਦੇ ਵਿੱਚ ਮਤਲਬ ਕਿ ਟੇਬਲ ਹੋ ਗਿਆ, ਭਾਂਡੇ ਹੋ ਗਏ, ਹਨਾ, 2-3 ਹਜ਼ਾਰ ਦੇ ਕੰਟੇਨਰਸ ਹੋ ਗਏ।
ਹਾਂਜੀ, ਹਾਂ। ਠੀਕ ਹੈ।
ਹਨਾ, ਤੇ ਇਦਾਂ ਹੀ ਮੇਰੇ ਜਿਹੜੇ 10-15 ਹਜ਼ਾਰ ਦਾ ਖਰਚਾ ਆਇਆ ਸੀਗਾ ਸਾਰਾ।
ਮਤਲਬ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਹਨਾ, ਤੇ ਉਹਦੇ ਵਿੱਚ ਬਹੁਤ ਸਾਰੀਆਂ ਔਕੜਾਂ ਆਉਂਦੀਆਂ ਨੇ ਹਨਾ, ਬਹੁਤ ਸਾਨੂੰ ਸੰਘਰਸ਼ ਕਰਨਾ ਪੈਂਦਾ। ਤੇ ਜੇ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਕੀ ਭਾਜੀ ਤੁਸੀਂ ਸੰਘਰਸ਼ ਕੀਤਾ, ਕਿੰਨਾ ਸੰਘਰਸ਼ ਕੀਤਾ ਉਹਦੇ ਲਈ?
ਭਾਜੀ, ਸੰਘਰਸ਼ ਦੇਖੋ ਜੀ, ਹਰ ਇੱਕ ਕੰਮ ਦੇ ਵਿੱਚ ਤਾਂ ਸੰਘਰਸ਼ ਤਾਂ ਹੁੰਦਾ ਹੀ ਹੈ। ਹਾਂਜੀ। ਜੇ ਹਾਰਡ ਵਰਕ ਨਹੀਂ ਹੈ, ਜੇ ਆਪਾਂ ਗੱਲ ਕਰੀਏ ਜੀ ਬੈਠੇ ਬਿਠਾਏ ਕੋਈ ਬੁਰਕੀ ਮੂੰਹ ਚ ਪਾ ਲੇਗਾ, ਤਾਂ ਉਹ ਕਦੀ ਵੀ ਨਹੀਂ ਹੁੰਦਾ। ਹਾਂਜੀ। ਸੰਘਰਸ਼ ਤਾਂ ਜ਼ਿੰਦਗੀ ਦਾ ਹਿੱਸਾ ਹੈ। ਮਿਹਨਤ ਤਾਂ ਕਰਨੀ ਆ, ਤਾਂ ਹੀ ਬੰਦਾ ਅੱਗੇ ਜਾ ਕੇ ਸਕਸੈਸ ਹੋਊਗਾ। ਬਟ ਹਾਂ, ਅੱਜ ਦੇ ਟਾਈਮ ਦੇ ਵਿੱਚ, ਹਾਂਜੀ, ਸ਼ੁਰੂ ਕਰਿਆ ਸੀਗਾ, ਇਦਾਂ ਲੱਗਦਾ ਸੀਗਾ ਯਾਰ ਨਹੀਂ ਚੱਲੇਗਾ, ਨਹੀਂ ਚੱਲੇਗਾ, ਪਰ ਅੱਜ ਦੇ ਟਾਈਮ ਦੇ ਵਿੱਚ ਆਪਣੀ ਕੁਆਲਿਟੀ ਤੇ ਵੀ ਇੰਨਾ ਭਰੋਸਾ ਸੀਗਾ ਔਰ ਆਪਣੇ ਲੋਕਾਂ ਤੇ ਵੀ ਇੰਨਾ ਭਰੋਸਾ ਸੀਗਾ ਕਿ ਸਾਥ ਦੇਣਗੇ। ਬਟ ਅੱਜ ਦੇ ਟਾਈਮ ਦੇ ਵਿੱਚ ਪੂਰੇ ਪੰਜਾਬ ਤੋਂ ਲੋਕੀ ਮੇਰੇ ਕੋਲ ਆਉਂਦੇ ਨੇ, ਬਾਹਰੋਂ ਕੈਨੇਡਾ, ਆਸਟ੍ਰੇਲੀਆ ਵਗੈਰਾ, ਹਾਂਜੀ।
ਜਹਾਜ਼ ਬਾਅਦ ਚ ਉਤਰਦੇ ਨੇ, ਪਹਿਲੇ ਮੇਰੇ ਕੋਲ ਆਉਂਦੇ ਨੇ। ਹਾਂਜੀ, ਦੋ ਤਿੰਨ ਕਸਟਮਰ ਇਦਾਂ ਦੇ ਵੀ ਆਏ ਵੀ ਹੈ।
ਠੀਕ ਹੈ।
ਕਿ ਜਿਹੜੇ ਕਹਿੰਦੇ ਕਿ ਭਾਜੀ ਸਿੱਧਾ ਏਅਰਪੋਰਟ ਤੋਂ ਤੁਹਾਡੇ ਕੋਲ ਆਏ ਆ।
ਹਾਂਜੀ।
ਹਾਂਜੀ, ਔਰ ਥਾਲੀ ਸਾਡੀ ਜਿਹੜੀ ਉਹ ਸਿੰਗਰਾਂ ਨੇ ਵੀ ਖਾਧੀ ਹੈ।
ਠੀਕ ਹੈ।
ਹਾਂਜੀ।
ਇਹ ਚਿਕਨ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਹੁੰਦੀਆਂ ਨੇ ਤੇ ਆਪਾਂ ਕਿਹੜੀ ਕਿਹੜੀ ਮਤਲਬ ਰੱਖਦੇ ਹਾਂ ਵੈਰਾਈਟੀ?
ਭਾਜੀ, ਆਪਣੇ ਕੋਲ ਜਿਹੜੀ ਹੈ ਰਾੜਾ ਚਿਕਨ ਹੁੰਦਾ ਹੈ, ਬਟਰ ਚਿਕਨ ਹੁੰਦਾ ਹੈ। ਇਹ ਨਾ ਮੈਂ ਜਿਹੜਾ ਕਨਸੈਪਟ ਸੋਚਿਆ ਸੀ ਨਾ ਯਾਰ, ਕੜ੍ਹੀ ਚੌਲ, ਰਾਜਮਾ ਚੌਲ, ਹਨਾ, ਨਾਰਮਲ ਚਿਕਨ ਤੁਹਾਨੂੰ ਹਰ ਕਿਤੇ ਮਿਲ ਜਾਏਗਾ।
ਹਾਂਜੀ, ਹਾਂ।
ਰੋਡ ਤੇ ਕਿਤੇ ਵੀ ਮਿਲ ਜਾਏਗਾ, ਬਟ ਇੱਕ ਜਿਹੜਾ ਰੈਸਟੋਰੈਂਟ ਸਟਾਈਲ ਚਿਕਨ ਦੇਣਾ ਰੋਡ ਦੇ ਉੱਤੇ, ਉਹ ਥੋੜਾ ਮੈਂ ਦੇਖਿਆ ਕਿ ਕਿਤੇ ਕਿਤੇ ਵੀ ਨਹੀਂ ਸੀਗਾ।
ਨਹੀਂ।
ਉਹ ਚੀਜ਼ ਮੈਂ ਸ਼ੁਰੂ ਕਰੀ ਮੋਹਾਲੀ ਦੇ ਅੰਦਰ, ਜਿਹੜੇ ਕਿ ਬਟਰ ਚਿਕਨ ਸੀਗਾ, ਚਿਕਨ ਚੰਗੇਜ਼ੀ ਸੀਗੀ, ਪਾਲਕ ਚਿਕਨ ਸੀਗਾ ਔਰ ਆਪਣੇ ਕੋਲ ਰਾੜਾ ਚਿਕਨ ਹੈ। ਤੁਸੀਂ ਇਹ ਚੀਜ਼ਾਂ ਰੋਡ ਦੇ ਉੱਤੇ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਖਾਸ ਕਰ ਮੋਹਾਲੀ ਦੇ ਅੰਦਰ।
ਕਿਉਂਕਿ ਹਾਂ, ਇਹ ਰੈਸਟੋਰੈਂਟ ਵਗੈਰਾ ਤੇ ਜਾਣਾ ਪੈਂਦਾ ਸਪੈਸ਼ਲ ਬੰਦੇ ਨੂੰ।
ਇਹਨਾਂ ਦੀ ਜਿਹੜੀ ਕੋਸਟ ਅਫੋਰਡ ਕਰਨੀ ਨਾ, ਉਹ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਬਟ ਫਿਰ ਵੀ ਆਪਾਂ ਉਹਨਾਂ ਨੂੰ ਬੜੇ ਘੱਟ ਰੇਟ ਦੇ ਵਿੱਚ ਆਪਾਂ ਲੋਕਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਹਾਂ। ਰਾਈਸ ਹੁੰਦੇ ਆ, ਰੁਮਾਲੀ ਰੋਟੀ ਹੁੰਦੀ ਹੈ। ਔਰ 7 ਦਿਨ ਜਿਹੜਾ ਚਿਕਨ ਹੈ ਨਾ ਭਾਜੀ, ਉਹ ਰੋਟੇਟ ਹੁੰਦਾ ਰਹਿੰਦਾ।
ਚੇਂਜ ਹੁੰਦਾ।
ਹਾਂਜੀ, ਚਿਕਨ ਉਹ ਬੰਦਾ ਬੋਰ ਨਹੀਂ ਹੁੰਦਾ ਖਾ ਕੇ।
ਠੀਕ ਹੈ। ਤੇ ਭਾਜੀ, ਇਹਦਾ ਪ੍ਰਾਈਸ ਆਪਾਂ ਕਿੰਨਾ ਕੁ ਰੱਖਿਆ ਚਿਕਨ ਦਾ ਮਤਲਬ?
ਭਾਜੀ, 100, 110 ਤੋਂ ਉੱਤੇ ਕੋਈ ਵੀ ਚਿਕਨ ਦਾ ਪ੍ਰਾਈਸ ਨਹੀਂ ਹੈ।
ਠੀਕ ਹੈ। ਇੰਨਾ ਸਸਤਾ ਤੁਸੀਂ, ਕਿਉਂਕਿ ਰੈਸਟੋਰੈਂਟ ਤੇ ਜਾਊ ਬੰਦਾ, ਇੱਕ ਜਾਣਾ 400-500 ਰੁਪਏ ਖਰਚ ਕਰੂਗਾ।
ਹਾਂਜੀ।
ਤੇ ਇੰਨਾ ਸਸਤਾ ਦੇ ਕੇ ਤੁਹਾਨੂੰ ਫਿਰ ਬਚਦਾ ਵੀ ਹੋਊ ਕੁਛ ਪੱਲਿਓਂ, ਮਤਲਬ ਪੱਲਿਓਂ ਤਾਂ ਨਹੀਂ ਖਵਾ ਰਹੇ ਕਿਤੇ ਕਸਟਮਰ ਨੂੰ?
ਭਾਜੀ ਦੇਖੋ, ਇੱਕ ਗੱਲ ਹੈ ਕਿ ਪੰਜਾਬੀ ਜਿਹੜੇ ਆ ਨਾ, ਕੁਆਲਿਟੀ ਤੇ ਕੁਆਂਟੀਟੀ ਨਾਲ ਕਦੀ ਵੀ ਕੰਪਰੋਮਾਈਜ਼ ਨਹੀਂ ਕਰਦੇ ਆਪਣਾ ਨਾ, ਕਿਉਂਕਿ ਉਹ ਚੀਜ਼ ਅਸੀਂ ਖਾਣੀ ਹੈ, ਉਹੀ ਸਾਡੇ ਬੱਚਿਆਂ ਨੇ ਖਾਣੀ ਹੈ, ਉਹੀ ਸਾਡੇ ਕਸਟਮਰ ਨੇ ਖਾਣੀ ਹੈ।
ਹਾਂਜੀ, ਹਾਂ।
ਠੀਕ ਹੈ, ਸਾਡੇ ਕਸਟਮਰ ਵੀ ਸਾਡੇ ਲਈ ਫੈਮਿਲੀ ਹੀ ਹੈ।
ਹਾਂਜੀ, ਹਾਂ।
ਹਨਾ, ਜੇ ਅਸੀਂ ਉਹਨਾਂ ਨੂੰ ਮਾੜੀ ਚੀਜ਼ ਖਵਾਵਾਂਗੇ, that means ਅਸੀਂ ਆਪਣੇ ਘਰਦਿਆਂ ਨੂੰ ਮਾੜੀ ਚੀਜ਼ ਖਵਾ ਰਹੇ ਹਾਂ, ਆਪਣੇ ਫੈਮਿਲੀ ਮੈਂਬਰ ਨਾਲ ਧੋਖਾ ਕਰ ਰਹੇ ਹਾਂ ਅਸੀਂ, ਹਨਾ। ਜੇ ਕਸਟਮਰ ਨਾਲ ਵਧੀਆ ਚੀਜ਼ ਖਾਓ, ਦੋ ਖਵਾਓ, ਕੋਈ ਡਰ ਨਹੀਂ ਹੈਗਾ ਇਦਾਂ ਦਾ। ਹਾਂਜੀ।
ਭਾਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਚਾਰ ਫੇਸ ਦੇ ਵਿੱਚ ਇਹ?
ਮੈਨੂੰ ਤਾਂ ਬਹੁਤ ਘੱਟ ਟਾਈਮ ਹੋਇਆ ਹੈ। ਹਾਂਜੀ, 1.5 ਮਹੀਨਾ ਹੋਇਆ ਮੈਨੂੰ ਅਜੇ ਸਿਰਫ।
ਬਹੁਤ ਥੋੜੇ ਸਮੇਂ ਦੇ ਵਿੱਚ ਤੁਸੀਂ ਆਪਦਾ ਵੱਡਾ ਮਤਲਬ ਨਾਮ ਬਣਾ ਲਿਆ ਇਸ ਜਗ੍ਹਾ ਦੇ ਉੱਪਰ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਦੂਰੋਂ ਦੂਰੋਂ ਕਸਟਮਰ ਜਿਹੜੇ ਆਉਂਦੇ ਨੇਗੇ।
ਹਾਂਜੀ।
ਤੇ ਭਾਜੀ, ਮੰਨ ਲਓ ਕਿਹੜੇ ਕਿਹੜੇ ਦਿਨ ਜਿਹੜਾ ਤੁਸੀਂ ਇੱਥੇ ਉਹ ਕਰਦੇ ਹੋਗੇ, ਵੀ ਖੜਦੇ ਹੋ ਮੰਨ ਲਓ?
ਸਿਰਫ ਵੀਰਵਾਰ ਛੱਡ ਕੇ ਬਾਕੀ ਸਾਰੇ ਦਿਨ ਖੜਦਾ ਭਾਜੀ।
ਠੀਕ ਹੈ।
ਹਾਂਜੀ।
ਤੇ ਭਾਜੀ, ਬਹੁਤ ਸਾਰੇ ਲੋਕ ਵੀਡੀਓ ਦੇਖਣਗੇ ਤੇ ਇਹ ਵੀ ਕਹਿਣਗੇ ਵੀ ਯਾਰ ਉੱਥੇ ਵੀ ਚਿਕਨ ਹੈਗਾ ਗਾ, ਉੱਥੇ ਹੋਰਾਂ ਰੈਸਟੋਰੈਂਟਾਂ ਨਾਲੋਂ ਤੇ ਤੁਹਾਡੇ ਚਿਕਨ ਦਾ ਕੀ ਫਰਕ ਹੈਗਾ, ਕੀ ਖਾਸੀਅਤ?
ਕੋਈ ਫਰਕ ਨਹੀਂ ਹੈ। ਦੇਖੋ, ਰੈਸਟੋਰੈਂਟ ਨਾਲੋਂ, ਦੇਖੋ, ਆਪਾਂ ਆਪਣੇ ਵੱਲੋਂ ਬੈਸਟ ਕਰਦੇ ਹਾਂ।
ਹਾਂਜੀ।
ਹੋ ਸਕਦਾ ਹੈ, ਬਲਕਿ ਹੈ ਨਾ, ਜਿੱਦਾਂ ਵੀ ਹੈ ਕਿ ਆਪਣਾ ਜਿਹੜਾ ਚਿਕਨ ਹੈ ਰੈਸਟੋਰੈਂਟ ਨਾਲੋਂ ਵਧੀਆ ਹੀ ਹੈ, ਕਿਉਂਕਿ ਮੈਂ ਐਜ਼ ਅ ਸ਼ੈਫ ਕੰਮ ਕਰਿਆ, ਕਿਉਂਕਿ ਉੱਥੇ ਵੀ ਸ਼ੈਫ ਹੀ ਕੰਮ ਕਰਦੇ ਨੇ, ਹਨਾ।
ਹਾਂਜੀ।
ਤੇ ਮੈਂ ਬਾਹਰੋਂ ਸਿੱਖ ਕੇ ਆਇਆ ਸਾਰਾ ਕੁਝ ਵਧੀਆ, ਮਤਲਬ ਕਿ ਨਾ ਕੰਮ ਕਰਿਆ, ਰੈਸਟੋਰੈਂਟਾਂ ਦੇ ਵਿੱਚ ਕੰਮ ਕਰਿਆ, ਦੋ ਤਿੰਨ ਰੈਸਟੋਰੈਂਟ ਦੇ ਵਿੱਚ ਕੰਮ ਕਰਿਆ ਹੋਇਆ, ਤੇ ਮੈਂ ਆਪਣੇ ਵੱਲੋਂ ਬੈਸਟ ਜਿਹੜਾ ਟੇਸਟ ਆ ਉਹ ਪ੍ਰੋਵਾਈਡ ਕਰਦਾ।
ਠੀਕ ਹੈ।
ਹਾਂਜੀ।
ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਅਗਲਾ ਕਹਿੰਦਾ ਯਾਰ ਸਸਤੇ ਚਿਕਨ, ਅਗਲਾ ਲੈ ਲੈਂਦਾ।
ਭਾਜੀ ਦੇਖੋ, ਵੀਡੀਓ ਵਾਇਰਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ।
ਹਾਂ।
ਅੱਜ ਕੱਲ ਕੋਈ ਵੀ ਪੁੱਠਾ ਸਿੱਧਾ ਕੰਮ ਕਰ ਲਓ, ਠੀਕ ਹੈ, 200 ਰੁਪਏ ਦੀ ਚੀਜ਼ 50 ਰੁਪਏ ਚ ਲਾ ਲਓ, ਲੋਕੀ ਤੁਹਾਡੇ ਕੋਲ ਆ ਜਾਣਗੇ। ਜਦੋਂ ਤੁਹਾਡੇ ਕੋਲ ਆ ਕੇ ਹਨਾ, ਉਹ ਜਦੋਂ ਖਾਣਗੇ, ਤੁਹਾਡਾ ਟੇਸਟ ਨਹੀਂ ਵਧੀਆ ਲੱਗੇਗਾ, ਉਹ ਚੀਜ਼ ਕਦੇ ਵੀ ਕਸਟਮਰ ਰਿਪੀਟ ਨਹੀਂ ਕਰੇਗੀ।
ਨਹੀਂ ਆਉਂਦਾ ਮਤਲਬ।
ਹਾਂ, ਕਸਟਮਰ ਰਿਪੀਟ ਨਹੀਂ ਕਰਦੀ ਉਹ ਚੀਜ਼।
ਹਾਂਜੀ ਹਾਂਜੀ।
ਆਪਾਂ ਚਾਹੁੰਦੇ ਹਾਂ ਕਿ ਕਸਟਮਰ ਰਿਪੀਟ ਕਰਨਾ। ਮੇਰੇ ਕੋਲ ਜਿੰਨੇ ਵੀ ਕਸਟਮਰ ਆਉਂਦੇ, ਉਹ ਰਿਪੀਟ ਆਉਂਦੇ, ਇੱਕ ਨਾ ਦੂਜੇ ਦੀ ਬਾਂਹ ਫੜ ਕੇ ਨਾਲ ਲੈ ਕੇ ਆਉਂਦਾ, ਚੱਲ ਤੈਨੂੰ ਚਿਕਨ ਖਵਾ ਕੇ ਲਿਆਵਾਂ।
ਹਾਂਜੀ ਹਾਂਜੀ।
ਹਾਂਜੀ, ਏਦਾਂ ਆਉਂਦੇ ਨੇ।
ਭਾਜੀ, ਮੰਨ ਲਓ ਹੋਰ ਵੀ ਬਹੁਤ ਸਾਰੇ ਕੰਮ ਸੀਗੇ ਹਨਾ, ਅਗਲਾ ਕਹਿੰਦਾ ਯਾਰ ਹਾਂ, ਰਿਸ਼ਤੇਦਾਰ ਵੀ ਕਹਿੰਦੇ ਨੇ ਯਾਰ ਸਾਡਾ ਮੁੰਡਾ ਵੀ ਜੌਬ ਕਰਦਾ, ਅਗਲਾ ਕਹਿੰਦਾ ਵਾਈਟ ਕਾਲਰ ਕੱਪੜੇ ਪਾਏ ਹੋਣ ਬੰਦੇ ਦੇ ਤੇ ਵਧੀਆ ਕੰਪਨੀ ਜੌਬ ਕਰਦਾ ਹੋਵੇ, ਨਾ ਹੋਵੇ। ਤੇ ਕਦੇ ਫੈਮਿਲੀ ਨੇ ਭਾਜੀ ਤੁਹਾਨੂੰ ਇਸ ਬਾਰੇ ਰੋਕਿਆ ਜਾਂ ਕਦੇ ਘਰਦਿਆਂ ਨੇ ਕਿਹਾ ਹੋਵੇ ਯਾਰ ਕਿਹੜੇ ਕੰਮ, ਇਹਦੇ ਨਾਲੋਂ ਤਾਂ ਚੰਗਾ ਜੌਬ ਕਰ ਲੈ ਕੋਈ?
ਨਹੀਂ, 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 ਫੈਮਿਲੀ ਨੇ ਕਦੀ ਵੀ ਨਹੀਂ ਕਿਹਾ। ਫੈਮਿਲੀ ਹਮੇਸ਼ਾ ਸਪੋਰਟ 'ਚ ਰਹੀ ਹੈ, ਮੇਰੀ ਵਾਈਫ ਹਮੇਸ਼ਾ ਸਪੋਰਟ 'ਚ ਰਹੀ ਹੈ। ਠੀਕ ਹੈ, ਇਹਨਾਂ ਦਾ ਸਾਰਾ ਮਤਲਬ ਕਿ ਮੇਰੇ ਨਾਲ ਜ਼ਿਆਦਾ ਇਹਨਾਂ ਦਾ ਯੋਗਦਾਨ ਹੈ। ਹਾਂਜੀ। ਹਾਂਜੀ, ਇਹਨਾਂ ਦਾ ਜ਼ਿਆਦਾ ਯੋਗਦਾਨ ਹੈ ਜੀ ਮੇਰੇ ਨਾਲੋਂ। ਫੈਮਿਲੀ ਸਪੋਰਟਿਵ ਹੈ। ਹਾਂ, ਰਿਸ਼ਤੇਦਾਰ ਕਹਿੰਦੇ ਨੇ ਕਿਹੜੇ ਕੰਮ ਲੱਗ ਗਿਆ, ਹਨਾ।
ਹਾਂਜੀ ਹਾਂ।
ਹੁਣ ਸੋਚ ਹੈ, ਜਿੰਨੀ ਕੁ ਸੋਚ ਹੈ ਓਨਾ ਕੁ ਬੋਲਣਗੇ ਉਹ ਵੀ।
ਸਹੀ ਗੱਲ ਹੈ।
ਹਨਾ, ਤੇ ਉਹ ਓਨਾ ਕੁ ਹੀ ਬੋਲਣਗੇ, ਬਟ ਆਪਾਂ ਨੂੰ ਪਰਵਾਹ ਨਹੀਂ ਹੈ।
ਹਾਂਜੀ।
ਅਸੀਂ ਜੋ ਕਰਨਾ ਉਹ ਕਰਨਾ ਹੀ ਹੈ। ਆਪਣਾ ਜਿਹੜਾ ਡ੍ਰੀਮ ਆ, ਉਹ ਅੱਗੇ ਜਾ ਕੇ ਰੈਸਟੋਰੈਂਟ ਦਾ ਡ੍ਰੀਮ ਹੈ, ਉਹ ਆਪਾਂ ਪੂਰਾ ਕਰਨਾ ਹੈ।
ਕੀ ਆਉਣ ਵਾਲੇ ਸਮੇਂ 'ਚ ਭਾਜੀ ਇੱਥੇ ਐਵੇਂ ਹੀ ਤੁਹਾਡੀ ਜਿਹੜੀ ਕੁਆਲਿਟੀ ਆ ਉਹ ਬਰਕਰਾਰ ਰਹੂਗੀ, ਤੁਹਾਡਾ ਸਵਾਦ ਆ, ਮਤਲਬ ਟੇਸਟ ਆ ਤੁਹਾਡਾ?
ਇਸ ਤੋਂ ਵਧੀਆ ਹੀ ਕਰਾਂਗੇ ਭਾਜੀ।
ਅੱਛਾ।
ਘਟੇਗਾ ਨਹੀਂ, ਵਧੇਗਾ।
ਠੀਕ ਹੈ।
ਔਰ ਕਰ ਵੀ ਰਹੇ ਆ। ਕਈ ਚੀਜ਼ਾਂ ਤਾਂ ਮੇਰੇ ਮੈਨਿਊ 'ਚ ਵੀ ਨਹੀਂ ਹੈ, ਜਿਹੜੀ ਆਪਾਂ ਚੀਜ਼ਾਂ ਲੈ ਕੇ ਆ ਰਹੇ ਆ, ਲੋਕਾਂ ਨੂੰ ਟੇਸਟ ਕਰਵਾ ਰਹੇ ਆ।
ਹਾਂਜੀ।
ਉਹ ਪਾਲਕ ਚਿਕਨ ਨਾ ਰੋਡ ਸਾਈਡ ਤੇ ਕਿਸੇ ਨੇ ਨਹੀਂ ਖਾਧਾ। ਐਕਚੁਅਲੀ ਮੈਂ ਤੁਹਾਨੂੰ ਇੱਕ ਗੱਲ ਕਰੂੰਗਾ, ਕੱਟ ਰਿਹਾ ਗੱਲ। ਪਾਲਕ ਚਿਕਨ ਨਾ ਕਿਸੇ ਨੇ ਨਹੀਂ ਖਾਧਾ ਸੀਗਾ। ਜਦੋਂ ਮੈਂ ਫਸਟ ਟਾਈਮ ਲਗਾਇਆ ਸੀ ਨਾ, ਤੇ ਲੋਕੀ ਡਰਦੇ ਸੀਗੇ ਯਾਰ ਪਾਲਕ ਚਿਕਨ।
ਹਾਂਜੀ।
ਕਿ ਪਾਲਕ ਚਿਕਨ, ਮਤਲਬ ਕਿ ਡਰਦੇ ਸੀਗੇ ਲੋਕੀ ਨਾ ਕਿ ਪਾਲਕ, ਯਾਰ ਪਾਲਕ ਪਨੀਰ ਤਾਂ ਖਾਧਾ, ਪਾਲਕ ਚਿਕਨ ਕਿਹੜੀ ਸ਼ੈ ਹੈਗੀ ਹੈ, ਹਨਾ? ਤੇ ਉਹ ਚੀਜ਼ ਨਾ ਜਦੋਂ ਕਸਟਮਰ ਨੇ ਖਾਧੀ ਨਾ, ਉਹ ਕਸਟਮਰ ਨੂੰ ਇੰਨੀ ਜ਼ਿਆਦਾ ਵਧੀਆ ਲੱਗੀ ਕਿ ਉਹ ਮੇਰੀ ਜਿਹੜੀ ਪਾਲਕ ਚਿਕਨ ਨਾ ਇੰਨਾ ਟ੍ਰੈਂਡਿੰਗ ਗਿਆ ਕਿ ਜਿਹੜਾ ਹੁਣ ਕਸਟਮਰ ਆਂਦਾ ਨਾ, ਮੈਂ ਅਜੇ ਬਹੁਤ ਘੱਟ ਲਗਾ ਰਿਹਾ ਕਿਉਂਕਿ ਮੈਂ ਖਵਾ ਚੁੱਕਿਆ।
ਹਾਂਜੀ। ਹਾਂਜੀ, ਹਾਂ।
ਹੁਣ ਨਵੀਆਂ ਚੀਜ਼ਾਂ ਬਾਕੀ ਵੀ ਖਵਾਉਣੀਆਂ ਨੇ।
ਠੀਕ ਹੈ।
ਤਾਂ ਮੇਰੇ ਕੋਲ ਕਸਟਮਰ ਆ ਕੇ ਪਹਿਲੀ ਚੀਜ਼ ਇਹੀ ਕਹਿੰਦਾ ਜੀ, ਪਾਲਕ ਚਿਕਨ ਹੈਗਾ ਤੁਹਾਡੇ ਕੋਲ? ਕਿ ਇੰਨਾ ਉਹ ਸਵਾਦ ਲੱਗਦਾ ਲੋਕਾਂ ਨੂੰ।
ਹਾਂਜੀ, ਵੀ ਮਤਲਬ ਪਾਲਕ ਚਿਕਨ ਕਰਕੇ ਜ਼ਿਆਦਾ ਫੇਮਸ ਹੋ ਗਿਆ।
ਹਾਂ, ਪਾਲਕ ਚਿਕਨ ਕਰਕੇ ਬਹੁਤ, ਹਾਂਜੀ।
ਸਹੀ ਗੱਲ।
ਕਿਉਂਕਿ ਰੋਡ ਤੇ ਨਹੀਂ ਸੀਗਾ, ਆਪਾਂ ਚੀਜ਼ਾਂ ਦੇਣੀਆਂ ਸ਼ੁਰੂ ਕਰੀਆਂ, ਰੈਸਟੋਰੈਂਟ 'ਚ ਜਾਂਦੇ ਆ ਤੇ ਠੀਕ ਹੈ, ਮਿਲਦੇ ਰੈਸਟੋਰੈਂਟ ਦੇ ਵਿੱਚ, ਬਟ ਪਰ ਉਹ ਜਿਹੜੀ ਕੋਸਟ ਆ, ਉਹ ਕਿਤੇ ਦੀ ਕਿਤੇ ਪੈ ਜਾਂਦੀ ਹੈ ਉਹਨਾਂ ਚੀਜ਼ਾਂ ਦੀ।
ਬਾਕੀ ਇਹ ਭਾਜੀ ਜਿਹੜਾ ਏਰੀਆ ਤੇ ਮਤਲਬ ਜ਼ਿਆਦਾਤਰ ਕੜ੍ਹੀ ਚੌਲ ਹੋ ਗਏ ਜਾਂ ਰਾਜਮਾ ਚੌਲ ਹੋ ਗਏ ਨਾ, ਉਹ ਜ਼ਿਆਦਾ ਵਿਕਦਾ ਗਾ। ਤੇ ਵੱਖਰੀ ਜਿਹੀ ਮਤਲਬ ਵੈਰਾਈਟੀ ਆ ਲੋਕਾਂ ਦੇ ਖਾਣ ਵਾਸਤੇ, ਹਨਾ। ਅਗਲਾ ਸਪੈਸ਼ਲ ਗੱਡੀਆਂ 'ਚ ਚੱਲ ਕੇ ਆਉਂਦਾ ਯਾਰ, ਅਗਲਾ ਕਹਿੰਦਾ ਚਿਕਨ ਖਾਣਾ ਨਾ ਉੱਥੇ ਖਾ ਕੇ ਆਉਣੇ।
ਬਿਲਕੁਲ। ਔਰ ਮੈਂ ਤੁਹਾਨੂੰ ਇੱਕ ਗੱਲ ਵੀ ਦੱਸੂਗਾ, ਰਿਸ਼ਤੇਦਾਰਾਂ ਦੀ ਜੇ ਗੱਲ ਕਰਾਂਗੇ, ਦੇਖੋ ਹੁਣ ਤੁਸੀਂ ਵਲੌਗ ਆਪਾਂ ਕਰ ਰਹੇ ਹਾਂ, ਹਨਾ, ਇਹ ਵਲੌਗ ਕਰ ਰਹੇ ਹਾਂ, ਇਹ ਲਿਓ, ਜ਼ਰੂਰ ਲਿਓ ਨਾ।
ਹਾਂਜੀ।
ਹੁਣ ਆਪਾਂ ਵਲੌਗ ਕਰ ਰਹੇ ਹਾਂ ਨਾ, ਹੁਣ ਇਹ ਵਲੌਗ ਦੇ ਵਿੱਚ ਕੀ ਹੈ ਕਿ ਤੁਸੀਂ ਨਾ ਇਹ ਵਲੌਗ ਪਾਓਗੇ, ਸਾਡੇ ਜਿਹੜੇ ਰਿਸ਼ਤੇਦਾਰ ਹੋਗੇ ਨਾ, ਇੱਕ ਬੰਦਾ ਨਹੀਂ ਇਸ ਵਲੌਗ ਨੂੰ ਸ਼ੇਅਰ ਕਰੂਗਾ।
ਹਾਂਜੀ।
ਠੀਕ ਹੈ, ਦੁਨੀਆ ਸ਼ੇਅਰ ਕਰੇਗੀ, ਪਬਲਿਕ ਸ਼ੇਅਰ ਕਰੇਗੀ, ਰਿਸ਼ਤੇਦਾਰ ਕਦੀ ਨਹੀਂ ਸ਼ੇਅਰ ਕਰਦੇ। ਤੁਸੀਂ ਆਪ ਚੈੱਕ ਵੀ ਕਰ ਲਿਓ ਭਾਵੇਂ।
ਰਿਸ਼ਤੇਦਾਰ ਭਾਜੀ ਕੋਈ ਵੀ ਨਹੀਂ ਕਰਦਾ ਹੁੰਦਾ, ਉਹਨਾਂ ਨੂੰ ਐ ਹੁੰਦਾ ਨਾ ਵੀ ਕਿਤੇ ਇਹਨਾਂ
ਚੰਗੇ ਨਾ ਹੋ ਜਾਣ, ਖਾਣ ਨਾ ਲੱਗ ਜਾਣ ਕਿਤੇ।
ਸਾਡੇ ਤੋਂ ਅੱਗੇ ਨਾ ਲੰਘ ਜਾਣ, ਹਨਾ। ਪਰ ਸਾਨੂੰ ਇਹਨਾਂ ਚੀਜ਼ਾਂ ਦੀ ਉਹ ਨਹੀਂ ਕਰਨੀ ਚਾਹੀਦੀ। ਜੇ ਅਸੀਂ ਭਾਜੀ ਉੱਥੇ ਤੱਕ ਹੀ ਸੀਮਿਤ ਰਹਿ ਗਏ ਨਾ, ਫਿਰ ਅਸੀਂ ਆਪਣੇ ਕੰਮ ਤੇ ਆਪਣੇ ਮਿਸਲ ਤੇ ਅੱਗੇ ਨਹੀਂ ਵਧਾਂਗੇ।
ਬਿਲਕੁਲ। ਮੈਂ ਨਾ ਇੰਨੇ ਕੁ ਜਦੋਂ ਸਟਾਰਟ ਕਰਿਆ ਸੀਗਾ, ਇੰਨੇ ਕੁ ਤਾਨੇ ਸਹੇ ਰਿਸ਼ਤੇ, ਮਤਲਬ ਕਿ ਜਿਹੜੇ ਕਰਦੇ ਸੀਗੇ, ਚਲੋ ਕੀ ਨਾਮ ਲੈਣਾ, ਕਿਹੜਾ ਕਿ ਇੰਨੇ ਕੁ ਤਾਨੇ ਸਹੇ ਕਿ ਫਿਰ ਸਾਰਾ ਕੁਝ ਕੁੱਟਿਆ ਪਿਆ, ਮਤਲਬ ਕਿ ਨਾ ਸਾਰਾ ਕੁਝ ਕੁੱਟਿਆ ਪਿਆ। ਚਲ ਕੋਈ ਨਾ ਯਾਰ, ਟਾਈਮ ਆਉਣ ਤੇ ਦੱਸਾਂਗੇ, ਜ਼ਰੂਰ ਦੱਸਾਂਗੇ।
ਜੋ ਆਪਾਂ ਉਹ ਕਰਦੇ ਆ ਨਾ, ਲੋਕ ਜ਼ਰੂਰ ਸਾਥ ਦਿੰਦੇ ਨੇ ਸਾਡਾ। ਤੇ ਪੰਜਾਬ ਇੱਕ ਇਹੋ ਜਿਹਾ ਸੂਬਾ ਮਤਲਬ ਜਿੱਥੇ ਹਰ ਇੱਕ ਬੰਦਾ ਨਾ ਸਾਡੀ ਜਿਹੜੀ ਮਦਦ ਕਰਦਾ ਇੱਥੇ।
ਕਰਦੇ ਆ, ਬਿਲਕੁਲ।
ਹੋਰਾਂ ਸਟੇਟਾਂ 'ਚ ਨਹੀਂ ਜਦ ਕਿ ਹੁੰਦਾ। ਜੇ ਅੱਜ ਕਹਿ ਤਾ ਵੀ ਪੰਜਾਬੀ ਬਾਈ ਇੱਥੇ ਆਹ ਕੰਮ ਆ, ਤਾਂ ਉਹ ਵੱਧ ਚੜ੍ਹ ਕੇ ਉਹ ਕਰਦੇ।
ਵੱਧ ਚੜ੍ਹ ਕੇ ਕਰਦੇ ਨੇ, ਸਪੋਰਟ ਪੂਰੀ।
ਸਪੋਰਟ ਕਰੋ,
ਨਹੀਂ, ਪੂਰੀ ਸਪੋਰਟ ਹੈ ਜੀ। ਭਾਵੇਂ ਖਾਣ ਜਿਹੜੇ ਨਹੀਂ ਵੀ ਖਾਂਦੇ ਨਾ, ਉਹ ਵੀ ਰੋਕ ਕੇ ਜਾਂਦੇ, ਸ਼ਾਬਾਸ਼, ਵਧੀਆ ਕੰਮ ਕਰ ਰਹੇ। ਕਿ ਬਜ਼ੁਰਗ ਆਉਂਦੇ ਨੇ ਆਪਣੇ, ਦੇਖਦੇ ਆ, ਜਿਹੜੇ ਵੀਡੀਓ ਦੇਖਦੇ ਸ਼ੌਕੀਨ ਹੈ, ਹੈਨਾ, ਉਹ ਦੇਖਦੇ ਨੇ, ਆਂਦੇ ਨੇ, ਯਾਰ ਮੁੰਡਿਆ ਵਧੀਆ ਕੰਮ ਕਰ ਰਹੇ ਨੇ, ਵਧੀਆ ਲੱਗ ਰਿਹਾ, ਤੇਰੀ ਵੀਡੀਓ ਦੇਖਦੇ ਆ, ਬਹੁਤ ਵਧੀਆ ਲੱਗਦਾ।
ਆਉਣ ਵਾਲੇ ਸਮੇਂ 'ਚ ਭਾਜੀ ਹੋਰ ਵੀ ਮਤਲਬ ਇੱਥੇ ਇੱਕ ਨਾਲ ਆਈਟਮਾਂ ਹੋਰ ਰੱਖੋਗੇ?
ਹਾਂਜੀ, ਬਿਲਕੁਲ ਸਰ, ਆਉਂਦੇ ਸਮੇਂ ਦੇ ਵਿੱਚ ਜਿੱਦਾਂ ਠੰਡ ਹੋਰ ਵਧੀ ਜਾਏਗੀ, ਆਪਾਂ ਮਟਨ ਤੇ ਟਰਾਈ ਕਰਾਂਗੇ ਫਿਸ਼ ਵੀ ਨਾਲ ਰੱਖਣ ਦੀ।
ਠੀਕ ਹੈ ਜੀ।
ਹਾਂਜੀ, ਆਈਟਮਾਂ ਬਹੁਤ ਨੇ ਭਾਜੀ।
ਠੀਕ ਹੈ।
ਥੋੜਾ ਲਗਾਉਣ ਦੀ ਦਿੱਕਤ ਹੈ, ਆਈਟਮਾਂ ਤਾਂ ਬਹੁਤ ਆਪਣੇ ਕੋਲ। ਆਈਟਮਾਂ ਖਾਂਦੇ ਨਹੀਂ ਥੱਕਣਾ ਪੰਜਾਬੀਆਂ ਨੇ, ਆਪਾਂ ਖਵਾਉਂਦੇ ਨਹੀਂ ਥੱਕਣਾ।
ਸਹੀ ਗੱਲ ਹੈ।
ਹਾਂਜੀ।
ਤੇ ਭਾਜੀ ਆਪਣੀ ਲੋਕੇਸ਼ਨ ਇੱਕ ਵਾਰ ਜਿਹੜਾ ਜ਼ਰੂਰ ਦੱਸ ਦਿਓ, ਕਿਹੜੀ ਜਗ੍ਹਾ ਤੇ?
ਇਹ ਭਾਜੀ ਆਪਣਾ ਜਿਹੜੀ ਲੋਕੇਸ਼ਨ ਆ, ਉਹ 4 ਫੇਜ਼ ਨੀਅਰ ਬੋਂਗਵਿਲਾ ਪਾਰਕ ਹੈ, ਜਿੱਥੇ ਖੜੇ ਆ ਇਸ ਟਾਈਮ ਅਸੀਂ। ਆਪੋਜ਼ਿਟ ਕਲਿਆਣ ਜੁਐਲਰਸ ਆ। ਜੇ ਕਿਸੇ ਨੇ ਆਣਾ ਹੋਵੇ, ਮੇਰਾ ਜਿਹੜਾ ਕੰਟੈਕਟ ਨੰਬਰ ਹੈ ਉਹ 6283866561 ਹੈ। ਠੀਕ ਹੈ ਜੀ, ਮੈਨੂੰ ਕਾਲ ਕਰਕੇ ਵੀ ਆ ਸਕਦਾ। ਉਹ ਜਿਹੜੀ ਟਾਈਮ ਹੈ 1:30 ਵਜੇ ਤੋਂ ਲੈ ਕੇ 4 ਵਜੇ ਤੱਕ ਹੈ।
ਸਿਰਫ ਵੀਰਵਾਰ ਨੂੰ ਛੱਡ ਕੇ ਹੈ?
ਸਿਰਫ ਵੀਰਵਾਰ ਛੱਡ ਕੇ, ਹਾਂਜੀ।
ਬਾਕੀ ਕਿਸੇ ਦਿਨ ਵੀ ਆ ਸਕਦੇ ਹੋ। ਦੋਸਤੋ, ਤੁਹਾਨੂੰ ਵੀਰ ਨਾਲ ਮਿਲਾਇਆ ਵੀ ਬਾਈ 4 ਸਾਲ ਆਸਟ੍ਰੇਲੀਆ ਦੇ ਵਿੱਚ ਲਾ ਕੇ ਆਇਆ ਤੇ ਆਪਾਂ ਕਹਿੰਦੇ ਆ ਵੀ ਬਹੁਤ ਸਾਰੇ ਹੋਰ ਕੰਮ ਨੇ ਪੰਜਾਬ ਦੇ ਵਿੱਚ, ਬਿਜ਼ਨਸ ਕਰ ਲਓ। ਰਿਸ਼ਤੇਦਾਰ ਵੀ ਕਹਿੰਦੇ ਨੇ, ਘਰ ਦੇ ਵੀ ਕਹਿੰਦੇ ਨੇ, ਕਿਹੜੇ ਕਿੱਤੇ ਪਿਆ। ਬਾਈ ਨੇ ਇੱਕ ਨਾਮ ਬਣਾਇਆਗਾ ਤੇ ਪੂਰੇ ਇਹ ਜੋੜਾਗਾ ਜਿਹਨੂੰ ਚਾਰ ਫੇਜ਼ ਦੇ ਵਿੱਚ ਕਹਿੰਦੇ ਵੀ ਚਿਕਨ ਦੇ ਨਾਂ ਨਾਲ ਜਿਹੜਾ ਫੇਮਸ ਹੈਗਾ, ਪਲਕ ਚਿਕਨ ਦੇ ਨਾਂ ਤੇ ਫੇਮਸ।
ਆਸਟ੍ਰੇਲੀਆ ਰਿਟਰਨ ਦੇ ਨਾਮ ਤੇ।
ਹਾਂਜੀ, ਫੇਮਸ ਹੈਗਾ ਤੇ ਕਾਫੀ ਸਮੇਂ ਤੋਂ ਜਿਹੜਾ ਇੱਥੇ ਆਪਣੇ ਸਟਾਲ ਲਗਾ ਰਹੇ ਨੇ ਦੋਸਤੋ। ਤੇ ਇੱਕ ਵਾਰ ਜੇਕਰ ਤੁਸੀਂ ਨਹੀਂ ਕਦੇ ਚਿਕਨ ਖਾਧਾ ਤਾਂ ਤੁਸੀਂ ਰੈਸਟੋਰੈਂਟਾਂ 'ਚ ਜਾਂਦੇ ਹੋ, ਮਹਿੰਗੇ ਮਹਿੰਗੇ ਰੈਸਟੋਰੈਂਟਾਂ ਤੁਸੀਂ ਗਏ ਹੋਵੋਗੇ, ਪਰ ਇੱਕ ਵਾਰ ਚਾਰ ਫੇਸ ਆ ਕੇ ਜਿਹੜਾ ਇੱਥੇ ਚਿਕਨ ਖਾਓ ਤੇ ਹੋਰਾਂ ਰੈਸਟੋਰੈਂਟਾਂ ਨੂੰ ਜਿਹੜਾ ਤੁਸੀਂ ਭੁੱਲ ਜਾਓਗੇ। ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।